ਵਿਧਾਨ ਸਭਾ ਚੋਣਾਂ ਨੂੰ ਨਾ ਡੇਢ ਕੁ ਸਾਲ ਦਾ ਸਮਾਂ ਰਹਿ ਗਿਆ, ਕਿਸੇ ਹਮ ਖਿਆਲੀ ਪਾਰਟੀ ਨਾਲ ਅਕਾਲੀ ਦਲ ਦਾ ਕੋਈ ਚੱਲ ਰਿਹਾ?
ਜ਼ਰੂਰ, ਸਾਡਾ ਅਹ, ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ, ਜਿਹੜੇ ਪੰਜਾਬ ਨਾਲ, ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ। ਦੇਖੋ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਇਕੱਲੀ ਪਾਰਟੀ। ਇੱਕ ਪਾਸੇ ਨੈਸ਼ਨਲ ਪਾਰਟੀਆਂ, ਇੱਕ ਪਾਸੇ ਪੰਜਾਬ ਦੀ ਹੈ। ਨੈਸ਼ਨਲ ਪਾਰਟੀਆਂ ਦਾ ਵਤੀਰਾ ਤੁਸੀਂ ਦੇਖ ਲਿਆ। ਤੁਸੀਂ ludhiana ਦੇਖ ਲਓ, ਸਾਰਾ ਕੁਛ ਹੀ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਜੋ ਬਣਿਆ, ਡਿਵੈਲਪਮੈਂਟ ਹੋਈ ਹੈ, ਤਰੱਕੀ ਹੋਈ ਹੈ, ਲਾਅ ਐਂਡ ਆਰਡਰ ਸਿਚੁਏਸ਼ਨ ਸੀ, ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ, ਕਿਉਂਕਿ ਅਸੀਂ ਜ਼ਿੰਮੇਵਾਰ, ਸਾਡਾ ਘਰ ਹੈ, ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ। ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆ, ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ। ਆ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ, ਇੱਥੇ ਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ।
ਵੀਰ ਜੀ, ਮੇਰਾ ਖਿਆਲ ਹੈ ਇਹਨਾਂ ਨਾਲ ਹੀ ਜਿਹੜਾ ਭਾਜਪਾ ਨਾਲ ਕੋਈ ਗੱਲ ਚੱਲ ਰਹੀ ਹੈ।
ਮੈਂ ਤੁਹਾਨੂੰ ਕਿਹਾ ਕਿ ਜ- ਹਲੇ ਇਲੈਕਸ਼ਨ, ਅਸੀਂ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਹਾਂ।
ਹਾਂਜੀ।
ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ। ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨਗੀਆਂ, ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ, ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੀਆਂ।
ਸੁਖਬੀਰ ਜੀ, ਅਹ, ਪੰਜਾਬ ਦੀ ਬਾਡੀ ਤੁਸੀਂ ਪ੍ਰਧਾਨ ਬਣ ਗਏ ਹੋ, ਬਾਕੀ ਬਾਡੀ ਤੇ ਡਿਸਟ੍ਰਿਕਟ ਬਾਡੀ ਜਿਹੜੀਆਂ ਹੈਗੀਆਂ ਨੇ, ਜ਼ਿਲ੍ਹਾ ਜਥੇਦਾਰ ਨੇ, ਉਹ ਕਦੋਂ ਤੱਕ? ਤੇ ਦੂਸਰਾ ਇੱਕ ਹੋਰ ਇੱਕ ਨਾਲ ਇਲੈਕਸ਼ਨ ਜਿਹੜਾ ਹੈਗਾ ਤੁਸੀਂ ਪੱਚੀ ਦਾ ਲੜ ਰਹੇ ਸੀ, ਉਹਦੀ ਅਗਲੀ ਕੀ ਰਣਨੀਤੀ ਹੋਊਗੀ?
ਉਹ ਬਹੁਤ ਹੀ ਜਲਦੀ। ਹਾਂ,
ਕੌਣ ਕੌਣ ਇੱਥੇ ਕੰਪੇਨ ਕਰਨਗੇ, ਕਿਵੇਂ ਕਿਵੇਂ ਉਹ ਰਹੇਗਾ, ਥੋੜਾ ਉਹਦਾ ਦੱਸੋ।
ਪਹਿਲੀ ਮੈਂ ਇੰਨਾ ਕਹਿਣਾ ਚਾਹੁੰਦਾ, ਸਾਡੀ ਬਾਡੀ ਜਲਦੀ ਬਣ ਜਾਣੀ ਹੈ ਤੇ ਜਿਹੜਾ ਸਾਡੇ ਕੈਂਪੇਨ ਦਾ ਸਟਾਈਲ ਹੋਊਗਾ, ਉਹ ਅਸੀਂ ਤੁਹਾਨੂੰ ਤੋਂ ਜ਼ਰੂਰ ਦੱਸਾਂਗੇ।
ਆਪਣੇ ਪ੍ਰਧਾਨ ਜੀ, ਮੇਰਾ ਲਾਸਟ ਸਵਾਲ ਹੈ ਜੀ।
ਨਹੀਂ, ਕੌਣ ਕੌਣ ਸਵਾਲ?
ਪ੍ਰਧਾਨ ਜੀ, ਆਪਣੇ ਪ੍ਰਧਾਨ ਜੀ, ਨਕਲੀ ਸ਼ਰਾਬ ਦਾ ਜੀ ਮਤਲਬ ਇੰਨੇ ਬੰਦੇ ਮਰ ਗਏ ਜੀ, ਤੁਹਾਡਾ ਤੁਸੀਂ ਤਾਂ ਗਏ ਵੀ ਨਹੀਂ ਗਏ ਤੇ ਤੁਹਾਡਾ ਮਤਲਬ ਜਾਣਾ ਚਲੋ ਹੁਣ ਤੁਸੀਂ।
ਸਾਰੀ ਪਾਰਟੀ ਇੱਥੇ ਲੜੂਗਾ, ਸਾਰੀ ਪਾਰਟੀ। ਹਾਂ, ਮੈਂ ਮੈਂ ਪਰਸਨਲ ਮਜਬੂਰੀ, ਮੇਰੀ ਪਰਸਨਲ ਮਜਬੂਰੀ ਕਰਕੇ ਮੈਂ ਦੇਸ਼ ਤੋਂ ਬਾਹਰ ਸੀ।
ਪਹਿਲਾਂ ਉੱਥੇ ਮਰੇ,
ਮੈਂ ਪਰਸੋਂ ਹੀ ਆਇਆ ਤੇ ਆਉਣ ਸਾਰ ਮੈਂ ਸਿੱਧਾ ਇੱਥੇ ਤੁਹਾਡੇ ਕੋਲੇ ਆਇਆ। ਦੇਖੋ, ਪੰਜ- ਮੈਂ ਉਹੀ ਕਹਿ ਰਿਹਾ, ਮਜੀਠੀਆ ਸਾਹਿਬ ਕਹੇ ਸਾਡੀ ਪਾਰਟੀ 'ਚ ਲੀਡਰ ਨਹੀਂ, ਪਰ ਮੈਂ ਜਿਹੜਾ ਕਹਿਣਾ ਚਾਹੁੰਦਾ, ਗੱਲ ਉੱਥੇ ਹੀ ਆਉਂਦੀ ਹੈ, ਪੰਜਾਬ ਦਾ ਦਰਦ ਕਿਹਦੇ ਕੋਲੇ? ਦਰਦ ਕੱਲੀ ਅਕਾਲੀ ਦਲ ਜਾਣਦਾ, ਦੂਜੇ ਕੋਈ ਨਹੀਂ ਜਾਣਦਾ, ਸਾਰੇ ਡਰਾਮੇ।
ਸਰ, Vidhan Sabha ਚੋਣਾਂ ਨੂੰ ਨਾ ਡੇਢ ਕੁ ਸਾਲ ਦਾ ਸਮਾਂ ਰਹਿ ਗਿਆ, ਕਿਸੇ ਹਮ ਖਿਆਲੀ ਪਾਰਟੀ ਨਾਲ ਅਕਾਲੀ ਦਲ ਦਾ ਕੋਈ ਚੱਲ ਰਿਹਾ?
Thank you. ਜ਼ਰੂਰ, ਸਾਡਾ ਅਹ, ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ, ਜਿਹੜੇ ਪੰਜਾਬ ਨਾਲ, ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ। ਦੇਖੋ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਇਕੱਲੀ ਪਾਰਟੀ। ਇੱਕ ਪਾਸੇ ਨੈਸ਼ਨਲ ਪਾਰਟੀਆਂ, ਇੱਕ ਪਾਸੇ ਪੰਜਾਬ ਦੀ ਹੈ। ਨੈਸ਼ਨਲ ਪਾਰਟੀਆਂ ਦਾ ਵਤੀਰਾ ਤੁਸੀਂ ਦੇਖ ਲਿਆ। ਤੁਸੀਂ ludhiana ਦੇਖ ਲਓ, ਸਾਰਾ ਕੁਛ ਹੀ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਜੋ ਬਣਿਆ, ਡਿਵੈਲਪਮੈਂਟ ਹੋਈ ਹੈ, ਤਰੱਕੀ ਹੋਈ ਹੈ, ਲਾਅ ਐਂਡ ਆਰਡਰ ਸਿਚੁਏਸ਼ਨ ਸੀ, ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ, ਕਿਉਂਕਿ ਅਸੀਂ ਜ਼ਿੰਮੇਵਾਰ, ਸਾਡਾ ਘਰ ਹੈ, ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ। ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆ। ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ। ਆ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ, ਇੱਥੇ ਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ।
ਸੁਖਬੀਰ ਜੀ, ਮੇਰਾ ਖਿਆਲ ਹੈ ਇਹਨਾਂ ਨਾਲ ਹੀ ਰਿਲੇਸ਼ਨ ਹੈ, ਭਾਜਪਾ ਨਾਲ ਕੋਈ ਗੱਲ ਚੱਲ ਰਹੀ ਹੈ?
ਮੈਂ ਤੁਹਾਨੂੰ ਕਿਹਾ ਕਿ ਜ- ਹਲੇ ਇਲੈਕਸ਼ਨ, ਅਸੀਂ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਹਾਂ।
ਹਾਂਜੀ।
ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ। ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨਗੀਆਂ, ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ, ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੀਆਂ।
ਲਾਸਟ ਬਾਤ ਸੁਖਬੀਰ ਜੀ, ਅਹ, ਇਹ ਪੰਜਾਬ ਦੀ ਬਾਡੀ ਤੁਸੀਂ ਪ੍ਰਧਾਨ ਬਣ ਗਏ ਹੋ, ਬਾਕੀ ਬਾਡੀ ਤੇ ਡਿਸਟ੍ਰਿਕਟ ਬਾਡੀ ਜਿਹੜੀਆਂ ਹੈਗੀਆਂ ਨੇ, ਜ਼ਿਲ੍ਹਾ ਜਥੇਦਾਰ ਨੇ, ਉਹ ਕਦੋਂ ਤੱਕ?
ਆਪ ਆਪਣੇ ਪ੍ਰਧਾਨ ਜੀ,
ਤੇ ਦੂਸਰਾ ਇੱਕ ਹੋਰ ਇੱਕ ਨਾਲ ਇਲੈਕਸ਼ਨ ਜਿਹੜਾ ਹੈਗਾ ਤੁਸੀਂ ਪੱਚੀ ਦਾ ਲੜ ਰਹੇ ਸੀ, ਉਹਦੀ ਅਗਲੀ ਕੀ ਰਣਨੀਤੀ ਹੋਊਗੀ?
ਉਹ ਬਹੁਤ ਹੀ ਜਲਦੀ। ਹਾਂ,
ਕੌਣ ਕੌਣ ਇੱਥੇ ਕੰਪੇਨ ਕਰਨਗੇ, ਕਿਵੇਂ ਕਿਵੇਂ ਉਹ ਰਹੇਗਾ, ਥੋੜਾ ਉਹਦਾ ਦੱਸੋ।
ਪਹਿਲੀ ਮੈਂ ਇੰਨਾ ਕਹਿਣਾ ਚਾਹੁੰਦਾ, ਸਾਡੀ ਬਾਡੀ ਜਲਦੀ ਬਣ ਜਾਣੀ ਹੈ ਤੇ ਜਿਹੜਾ ਸਾਡੇ ਕੈਂਪੇਨ ਦਾ ਸਟਾਈਲ ਹੋਊਗਾ, ਉਹ ਅਸੀਂ ਤੁਹਾਨੂੰ ਤੋਂ ਜ਼ਰੂਰ ਦੱਸਾਂਗੇ।
ਆਪਣੇ ਪ੍ਰਧਾਨ ਜੀ, ਮੇਰਾ ਲਾਸਟ ਸਵਾਲ ਹੈ ਜੀ।
ਨਹੀਂ, ਕੌਣ ਕੌਣ ਸਟਾਰ?
ਪ੍ਰਧਾਨ ਜੀ, ਆਪਣੇ ਪ੍ਰਧਾਨ ਜੀ, ਨਕਲੀ ਸ਼ਰਾਬ ਦਾ ਜੀ ਮਤਲਬ ਇੰਨੇ ਬੰਦੇ ਮਰ ਗਏ ਜੀ, ਤੁਹਾਡਾ ਤੁਸੀਂ ਤਾਂ ਗਾਇਬ ਨਹੀਂ ਗਏ ਤੇ ਤੁਹਾਡਾ ਮਤਲਬ ਜਾਣਾ ਚਲੋ ਹੁਣ ਤੁਸੀਂ
ਸਾਰੀ ਪਾਰਟੀ ਇੱਥੇ ਲੜੂਗਾ, ਸਾਰੀ ਪਾਰਟੀ। ਹਾਂ, ਮੈਂ ਮੈਂ ਪਰਸਨਲ ਮਜਬੂਰੀ, ਮੇਰੀ ਪਰਸਨਲ ਮਜਬੂਰੀ ਕਰਕੇ ਮੈਂ ਦੇਸ਼ ਤੋਂ ਬਾਹਰ ਸੀ।
ਪਹਿਲਾਂ ਉੱਥੇ ਮਰੇ, ਤੁਸੀਂ ਮਰੇ।
ਮੈਂ ਪਰਸੋਂ ਹੀ ਆਇਆ ਤੇ ਆਉਣ ਸਾਰ ਮੈਂ ਸਿੱਧਾ ਇੱਥੇ ਤੁਹਾਡੇ ਕੋਲੇ ਆਇਆ। ਦੇਖੋ, ਪੰਜ- ਮੈਂ ਉਹੀ ਕਹਿ ਰਿਹਾ, ਮਜੀਠੀਆ ਸਾਹਿਬ ਕਹੇ ਸਾਡੀ ਪਾਰਟੀ ਚ ਲੀਡਰ ਨਹੀਂ, ਪਰ ਮੈਂ ਜਿਹੜਾ ਕਹਿਣਾ ਚਾਹੁੰਦਾ, ਗੱਲ ਉੱਥੇ ਹੀ ਆਉਂਦੀ ਹੈ, ਪੰਜਾਬ ਦਾ ਦਰਦ ਕਿਹਦੇ ਕੋਲੇ? ਦਰਦ ਕੱਲੀ ਅਕਾਲੀ ਦਲ ਜਾਣਦਾ, ਦੂਜੇ ਕੋਈ ਨਹੀਂ ਜਾਣਦਾ, ਸਾਰੇ ਡਰਾਮੇ। Thank you.